ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤੋਕੜ ਵੈੜ ਸੇਲ ਲਈ ਲੈ ਕੇ ਆਏ ਹੈਗੇ ਤੇ ਬਾਕੀ ਦੀ ਜਿਹੜੀ ਗੱਲਬਾਤ ਕਰਦੇ ਆਪਾਂ ਬਾਈ ਨਾਲ, ਅੱਜ ਪੁੱਛਦੇ ਹਾਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਪੂਰੇ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਖੁਸ਼ਕੀਰਤ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ।
ਨੇੜੇ ਪਿੰਡ ਆਪਾਂ ਨੂੰ ਇੱਧਰ ਬਲਾਸਪੁਰ ਰਹਿ ਜਾਂਦਾ ਵੀਰੇ, ਇੱਧਰ ਹਿੰਮਤਪੁਰਾ ਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ। ਅਠਾਨਵੇਂ ਸੱਤ ਉਨਾਨਵੇਂ ਵੀਰੇ ਚੌਵੀ ਚਾਰ ਸੌ ਤਿੰਨ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਸਾਹਮਣੇ ਵੈੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਪਲੂਣ ਬੱਸੀ ਵੀ ਸੂਈ ਵੀ ਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ?
ਸੂਈ ਨੂੰ ਬਾਈ ਢਾਈ ਕੁ ਮਹੀਨੇ ਹੋ ਗਏ, ਦੋ ਢਾਈ ਮਹੀਨੇ।
ਦੋ ਤੋਂ ਢਾਈ ਮਹੀਨੇ ਹੋ ਗਏ ਸੂਈ ਨੂੰ।
ਹਾਂ।
ਤੇ ਕਿੰਨਾ ਦੁੱਧ ਬਾਈ ਹਾਜ਼ਰ ਹੈ?
ਦੁੱਧ ਬਾਈ ਦਸ ਕਿਲੋ ਐਨ ਆਪਣੇ ਘਰੇ ਦੋ ਡੰਗ ਚੋਲੇ, ਚਾਰ ਚੋਲੇ, ਦਸ ਡੰਗ ਚੋਲੇ ਯਾਰ।
ਠੀਕ ਆ।
ਹਾਂ, ਗੱਲ ਨਿਬੜ।
ਬਾਈ ਕਹਿੰਦਾ ਮੰਨ ਕੇ ਚੱਲੋ ਵੀ ਭਾਵੇਂ ਦਸ ਡੰਗ ਚੋਲੇ, ਕੋਈ ਚੱਕਰ ਹੀ ਨਹੀਂ ਗਣੀ, ਚਵਾਈ ਕਰ ਸਕਦੇ ਹੋ ਆਪਦੀ ਬਾਈ, ਤਸੱਲੀ ਫੁੱਲ ਕਰ ਸਕਦੇ ਹੋ।
ਹਾਂ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਸੀਲ ਠੰਡੀ ਬੈੜ, ਕਿਵੇਂ ਮਰਜੀ ਹੱਥ ਪੱਲਾ ਫੇਰੀ ਚੱਲ।
ਠੀਕ ਆ।
ਬਾਕੀ ਅੰਗ ਰੰਗ ਹਾਂ ਫਿੱਟ ਫਿੱਟ ਲੇਵਾ ਬਈ ਇਹਦਾ ਨਾ, ਕੋਈ ਐ ਟੁੱਟਮਾ ਨਹੀਂ ਹੈਗਾ, ਇਹ ਦੁੱਧ ਵਾਲਾ ਲੇਵਾ ਹੀ ਆ ਸਾਰਾ ਬਈ।
ਬਾਕੀ ਲੇਵਾ ਵਾਲਾ ਸੋਹਣਾ ਆ ਗਿਆ ਨਾ। ਹੂੰ, ਸਹੀ ਗੱਲ ਆ, ਫੀਟਿੰਗ ਵਾਲਾ ਲੇਵਾ ਆ ਗਿਆ।
ਹਾਂ,
ਬਾਕੀ ਥਣ ਬਹੁਤ ਚੰਗਾ ਲੱਗਿਆ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ, ਕਰਮਾਂ ਨੂੰ ਲੱਗਿਆ ਵਾ।
ਬਾਕੀ ਪੂਰੀ ਚੰਗੀ ਵਹਿੜ ਆ ਬਈ, ਇਹੋ ਜੀ ਗੱਲ।
ਪੀੜੀ ਦੇ ਪਾਵੇ ਵਰਗੇ ਥਣ ਪਏ ਆ ਯਾਰ ਹਨਾ।
ਹਾਂ ਹਾਂ, ਠੰਡੀ ਤਾਂ ਇੰਨੀ ਆ ਬੈੜ, ਕਿਵੇਂ ਮਰਜੀ ਬੈਠਾ ਰਹਿ ਲੈ।
ਹੂੰ,
ਹਾਂ, ਮੁੱਠੀ ਵਾਲਾ ਥਣ ਆ ਬਈ, ਕੋਈ ਐ ਨਹੀਂ ਹੈਗਾ ਗਾ।
ਸਹੀ ਗੱਲ ਆ ਬਾਈ।
ਹਾਂ,
ਖੋਲ ਦੇ। ਬਾਕੀ ਤੋਰਾ ਤਾਰਾ ਤੁਹਾਨੂੰ ਚੈੱਕ ਕਰਵਾਣਾ, ਫੇਸ ਵਗੈਰਾ ਚੈੱਕ ਕਰੋ, ਬੜਾ ਪਿਆਰਾ ਆ ਗਿਆ ਯਾਰ ਹਨਾ।
ਬਾਕੀ ਫੇਸ ਫੂਸ ਬਹੁਤ ਸੋਹਣਾ। ਹਾਂ ਹਾਂ, ਇੱਕ ਨੰਬਰ ਆ ਬਈ, ਇੱਕ ਨੰਬਰ।
ਹੂੰ, ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ, ਤੋਰਾ ਤਾਰਾ ਬਹੁਤ ਚੰਗਾ ਆ ਗਿਆ ਹਨਾ।
ਹਾਂ, ਇੱਕ ਨੰਬਰ ਆ ਬਈ, ਇੱਕ ਨੰਬਰ।
ਹੂੰ, ਬਾਕੀ ਵੱਡੀ ਵੱਡੀ ਬਹੁਤ ਆ ਯਾਰ।
ਹਾਂ, ਬਾਕੀ ਕੱਦ ਕੁੱਦ ਬਹੁਤ ਆ, ਜਾਨ ਜੂਨ ਬਹੁਤ ਆ ਬੈੜ ਚ।
ਹੂੰ, ਚਮਕ ਵਾਲੀ ਵੈੜ ਆ ਬਈ, ਲਿੱਸੀ ਨੀ ਲਾਮੀ ਨੀ ਕਿਸੇ ਵਕਤ ਬਹੁਤ।
ਹਾਂ, ਠੰਡੀ ਸੀਲ ਤਾਂ ਭਾਵੇਂ ਕਿਵੇਂ ਮਰਜੀ ਬੈਠਾ ਰਹੇ ਬਈ, ਲੈ ਕੋਈ ਚੱਕਰ ਹੀ ਨਹੀਂ ਹੈਗਾ ਗਾ।
ਹੂੰ, ਲੈ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜੀ ਬਹਿ ਜਾਓ ਬਾਈ, ਮੌਜ ਨਾਲ ਬੈਠਾ ਬਾਈ, ਕੋਈ ਕਰਮਾਂ ਨੂੰ ਦਿੱਕਤ ਹੀ ਨਹੀਂ।
ਬਾਕੀ ਲੈ ਲੇਵੇ ਦੀ ਸਫਾਈ ਸਫੂਈ ਬਹੁਤ ਆ ਬਈ ਮਗਰੋਂ।
ਸਹੀ ਗੱਲ ਆ ਹਨਾ।
ਹਾਂ,
ਬਾਕੀ ਫੇਸ ਆਪਾਂ ਚੈੱਕ ਕਰਵਾਈਏ ਮਾੜਾ ਜਿਹਾ, ਕਰਾਈਏ ਤੇ।
ਚੰਗੀ ਬਹੁਤ ਆ ਬਈ ਬੈੜ, ਐ ਨਹੀਂ ਹੈਗਾ ਕੋਈ ਚੱਕਰ। ਹਾਂ, ਬਾਕੀ ਮੁੱਲ ਵੀ ਜਾਇਜ਼ ਹੀ ਆ।
ਹੂੰ, ਲੈ ਫੇਸ ਫੂਸ ਦੇਖੋ। ਤੇ ਮੁੱਲ ਕੀ ਰਹੂਗਾ ਇਹਦਾ ਖੁਸ਼ਕੀਰਤ?
ਮੁੱਲ ਵੀਰੇ ਕੁਛ ਮਰਜ਼ੀ ਕਰਾਈ ਚੱਲ ਹਨਾ, ਆਪਾਂ ਨਾ ਸ਼ੈੱਡ ਪਾਉਣਾਗਾ, ਤੈਨੂੰ ਦਿਖਾਇਆ ਵੀ ਆ ਹਨਾ।
ਹੂੰ ਹੂੰ
ਆਪਾਂ ਅੱਜ ਦੀ ਘੜੀ ਬੈੜ ਉਨੱਤੀ ਹਜ਼ਾਰ ਅਠਾਈ ਹਜ਼ਾਰ ਰੁਪਏ ਦੀ ਦੇ ਦਾਂਗੇ ਬਈ।
ਠੀਕ ਆ।
ਹਾਂ, ਆਫਰ ਹੀ ਆ ਬਸ ਵੀਰੇ।
ਬਾਈ ਕਹਿੰਦਾ ਲੈਣ ਦੇਣ ਮੁੱਲ ਹੀ ਕਰਨਾ, ਬਾਈ ਨੇ ਸ਼ੈੱਡ ਪਾਉਣਾਗਾ ਤਾਂ ਕਰਕੇ ਬਾਈ।
ਬਾਕੀ ਦੰਦਾਂ 'ਚ ਹੀ ਹੋਊ ਬੈੜ, ਚੌਗੀ ਜਾਂ ਛਿੱਗੀ ਹੋਊਗੀ।
ਹੂੰ,
ਹਾਂ, ਦੰਦਾਂ 'ਚ ਹੀ ਹੋਊ ਬੈੜ
ਤੇ ਮੁੱਲ ਅਠਾਈ ਹਜ਼ਾਰ ਰੁਪਇਆ ਬਾਈ ਕਹਿੰਦਾ, ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੁੰਦੇ ਆ।
ਬਈ, ਬੈੜ 'ਚ ਇਹੋ ਜੀ ਗੱਲ ਨਹੀਂ ਹੈਗੀ।
ਸਹੀ ਗੱਲ ਆ, ਜਿੰਦ ਜਾਨ ਵਾਲੀ ਆ।
ਹਾਂ
ਤੇ ਖੁਸ਼ਕੀਰਤ ਬਾਈ ਲਾਈਵ ਚਵਾਈ ਵੀ ਕਰੋਗੇ ਫਿਰ?
ਹਾਂ ਹਾਂ ਬਈ, ਚਵਾਈ ਕਰਕੇ ਦਿਖਾਵਾਂਗੇ।
ਠੀਕ ਆ, ਚਵਾਈ ਬਾਈ ਕਹਿੰਦਾ ਆਪਾਂ ਕਰਕੇ ਦਿਖਾਵਾਂਗੇ ਬਾਈ।
ਬਾਕੀ ਵੀਰੇ ਇੱਥੇ ਤਸੱਲੀ ਕਰਕੇ ਲੈ ਜੇ ਹਨਾ ਅਗਲਾ, ਬਾਅਦ ਚੋਂ ਆਪਣੀ ਬਈ ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਹੂੰ,
ਇੱਥੇ ਭਾਵਾਂ ਦੀ ਅਗਲਾ ਯਾਰ ਕਿਹੜਾ ਮਰਜ਼ੀ ਬੰਦਾ ਲੈ ਆਵੇ, ਤਸੱਲੀ ਕਰਕੇ ਲੈ ਕੇ ਜਾਵੇ ਬਈ।
ਠੀਕ ਆ।
ਹਾਂ, ਤੈਨੂੰ ਪਤਾ ਬਈ ਆਪਣਾ ਵੀ ਮਾਲ ਗਾਂਹ ਤੋਂ ਲਿਆ ਵਿਆ ਹੁੰਦਾ, ਮੰਨਦਾ ਗੱਲ, ਆਪਣੀ ਕਿਹੜਾ ਘਰ ਦੀਆਂ ਗੀਆਂ।
ਹੂੰ, ਸਹੀ ਗੱਲ ਆ ਬਾਈ।
ਹਾਂਜੀ,
ਠੰਡੀ ਸੀਲ ਬਹੁਤ ਆ ਹਨਾ।
ਪੂਰੀ ਠੰਡੀ ਸੀਲ ਆ ਬਾਈ, ਕਿਵੇਂ ਮਰਜੀ ਨਿਆਣਾ ਪਾਈ ਚੱਲ, ਕੋਈ ਚੱਕਰ ਨਹੀਂ ਹੈਗਾ ਬੈੜ ਨੂੰ।
ਹੂੰ, ਸਹੀ ਗੱਲ ਆ ਬਾਈ, ਠੰਡੀ ਠੰਡੀ ਕਰਮ ਵਾਲੀ ਫੁੱਲ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਨਿਆਣਾ ਨੂੰ ਨਾ ਲਾਈ ਚਲੋ।
ਹਾਂ,
ਹੁਣ ਜਿਵੇਂ ਬਾਈ ਮੌਜ ਨਾਲ ਬਹਿ ਗਿਆ, ਕੋਈ ਦਿੱਕਤ ਹੀ ਨਹੀਂ ਕਿ ਨਹੀਂ।
ਕੋਈ ਦਿੱਕਤ ਨਹੀਂ ਬਾਈ, ਕੋਈ ਦਿੱਕਤ ਨਹੀਂ।
ਬਾਹਲੀ ਠੰਡੀ ਆ ਯਾਰ ਨਾ ਸੱਚ।
ਮੈਂ ਕਿਹਾ ਇੱਕ ਨੰਬਰ ਆ ਬਾਈ ਯਾਰ। ਇੱਧਰ ਦੀ ਹੋ ਕੇ ਥਣ ਥੁਣ ਦਿਖਾ ਦੀ, ਪਸਮਾ ਪਸਮੂ ਪੂਰਾ ਵਧੀਆ।
ਹੂੰ, ਲੈ ਕਿਆ ਬਾਤ ਆ, ਬੜਾ ਚੰਗਾ ਹੈ ਨਾ ਪਸਮਾ।
ਹਾਂ ਹਾਂ ਬਾਈ।
ਸਹੀ ਗੱਲ ਆ ਬਾਈ। ਬਾਕੀ ਵਜਨ ਬਹੁਤ ਆ ਯਾਰ।
ਹਾਂ ਹਾਂ, ਕੱਦ ਕੁੱਦ ਬਹੁਤ ਆ, ਬਾਕੀ ਜਾਨ ਵਾਲੀ ਬੈੜ ਆ, ਕੋਈ ਲਿੱਸੀ ਫਿੱਕੀ ਨਹੀਂ ਹੈਗੀ।
ਹੂੰ, ਸਹੀ ਗੱਲ। ਮੈਂ ਕਹਿਣਾ ਖੁਸ਼ਕੀਰਤ ਚੋਣ ਹੀ ਬੜਾ ਚੰਗਾ ਯਾਰ ਹਨਾ।
ਇੱਕ ਨੰਬਰ ਆ ਬਾਈ ਚੋਣ।
ਹੂੰ, ਲੈ ਬਾਈ ਚੈੱਕ ਕਰ ਸਕਦੇ ਬਾਲਟੀ ਦੱਸਦੀ ਆ, ਖੜਕਾ ਕਰਦੀ ਆ ਕਿ ਨਹੀਂ।
ਹਾਂ ਹਾਂ
ਮੇਨ ਗੱਲ ਇਹ ਠੰਡੀ ਸੀਲ ਦੀ ਹੁੰਦੀ ਆ।
ਹਾਂ, ਬਾਕੀ ਆਪਾਂ ਬਾਈ ਚੋਣ ਦਾ ਮਾੜਾ ਪਸ਼ੂ ਨਹੀਂ ਪਾਉਂਦੇ।
ਹੂੰ,
ਬਾਕੀ ਜਿਹੜੀ ਲੱਤਾਂ ਹੀ ਮਾਰੀ ਗਈ ਯਾਰ, ਚੋਣ ਦਾ ਸਵਾਦ ਵੀ ਨਹੀਂ ਆਉਣਾ, ਮੰਨਦਾ ਗੱਲ।
ਸਹੀ ਗੱਲ ਆ।
ਧਾਰ ਧੂਰ ਬੈਠਦੀ ਇੱਕ ਨੰਬਰ ਆ, ਕਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂਗਾ।
ਹੂੰ, ਮੈਂ ਕਹਿਣਾ ਯਾਰ ਬਾਲਟੀ ਨੇੜੇ ਲਾਉਣ ਵਾਲੀ ਕਰਤੀ ਕਰਮ ਵਾਲੀ ਨੇ।
ਹੂੰ,
ਲੈ ਅੱਧੀ ਬਾਲਟੀ ਕਰਤੀ ਕਰਮ ਵਾਲੀ ਨੇ। ਚੋਣ ਚਵਾ ਦੇਖੋ ਬਾਈ, ਬੜਾ ਚੰਗਾ ਹੈਗਾ, ਚਿੱਟਾ ਦੁੱਧ ਆ ਜਮਾ ਹਨਾ।
ਜਮਾ ਮੱਝ ਵਰਗਾ ਦੁੱਧ ਆ ਬਾਈ।
ਬਾਕੀ ਬਾਈ ਮੁੱਲ ਖੈਰ ਅੱਗੇ ਬਾਈ ਦੇ ਜਾਇਜ਼ ਹੀ ਹੁੰਦਾ, ਮੁੱਲ ਬਾਈ ਨੇ ਅੱਜ ਵੀ ਬਾਈ ਜਾਇਜ਼ ਹੀ ਰੱਖਿਆ ਕਿ ਨਹੀਂ ਬਾਈ।
ਹਾਂ ਹਾਂ ਬਾਈ, ਕੋਈ ਬਾਹਲਾ ਮੁੱਲ ਨਹੀਂ ਕੀਤਾ ਆਪਾਂ।
ਹੂੰ
ਮੁੱਲ ਨੂੰ ਮੰਗਣ ਨੂੰ ਆਪਾਂ ਵੀ ਪੈਂਤੀ ਮੰਗ ਲੈਂਦੇ ਬਾਈ।
ਹੂੰ ਬਾਕੀ ਖੁਸ਼ਕੀਰਤ ਨਾ ਲੱਤ ਉੱਥੇ ਨਾ ਉੱਥੇ ਨਾ, ਜਿੱਥੇ ਖੜੀ ਆ ਖੜੀ ਆ।
ਜਮਾ ਹੀ ਨਹੀਂ ਬਈ ਯਾਰ, ਕਿੱਥੇ ਖੜ ਗਈ ਖੜ ਗਈ, ਬੈੜ ਪੈਰ ਵੀ ਨਹੀਂ ਪੱਟਦੀ। ਬੁੜੀ ਚੋਲੇ ਬੰਦਾ ਚੋਲੇ ਕੋਈ ਚੱਕਰ ਨਹੀਂ ਹੈਗਾ। ਪੈਰ ਵੀ ਨਹੀਂ ਪੱਟਦੀ, ਚਵਾਈ ਚਵੂਈ ਤਾਂ ਬਾਹਲੀ ਚੰਗੀ ਆ।
ਹੂੰ, ਬਾਕੀ ਸ਼ਾਂਤ ਸੁਭਾਅ ਦੀ ਆ ਨਾ ਪੂਰੇ।
ਹੂੰ ਹੂੰ ਠੰਡੇ ਸੀਲ ਪਸ਼ੂ ਦਾ ਬਈ ਇਹੀ ਫਾਇਦਾ ਹੋ ਜਾਂਦਾ।
ਹੂੰ, ਸਹੀ ਗੱਲ ਆ। ਬਾਕੀ ਕਹਿਣਾ ਨਹੀਂ ਕੁਛ ਨਹੀਂ।
ਹਾਂ ਹਾਂ
ਲੇਵਾ ਵੀ ਪੂਣੀ ਬਣਾ ਗਈ ਹੈ ਨਾ।
ਜਮਾ ਪੂਣੀ ਬਣਾ ਜਾਂਦੀ ਆ ਬਈ। ਉਹ ਦੇਖ ਲਾ ਬਈ ਦੁੱਧ।
ਹੂੰ,
ਕੋਈ ਆਪਣੀ ਐ ਨਹੀਂ ਘੁੱਟਵੀਂ ਜੀ ਬਾਲਟੀ ਆ ਗਈ, ਦੇਖ ਲੈ ਜਮਾ ਪੂਣੀ ਬਣਾ ਗਈ, ਹੱਥ ਨੇ ਐਂ ਐਂ ਲੇਵਾ ਭਰ ਜਾਣਾ ਨੇ ਬਈ।
ਸਹੀ ਗੱਲ ਆ ਬਈ, ਲੈ ਚੈੱਕ ਕਰ ਸਕਦੇ ਹੋ।
ਹਾਂ,
ਕਿਆ ਬਾਤ ਹੈ, ਠੰਡੀ ਠੰਡੀ ਫੁੱਲ।
ਸੀਲ ਤਾਂ ਇੰਨੀ ਆ ਯਾਰ, ਗਰੰਟੀ ਆਪਣੀ ਸੀਲ ਦੀ, ਜੇ ਅਗਲੇ ਦੇ ਘਰੇ ਲੱਤ ਵੀ ਮਾਰ ਜੇ ਬੈਠਣਾ, ਬੈੜ ਵਾਪਸ ਭੇਜ ਦੇਵੇ ਅਗਲਾ।
ਠੀਕ ਹੈ ਬਈ। ਤੇ ਜੇ ਕਿਸੇ ਵੀ ਵੀਰ ਨੂੰ ਬਈ ਬੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।